ਪਤਨੀ ਨੇ ਪਤੀ ਨੂੰ ਫੜਿਆ ਰੰਗੇ ਹੱਥੀਂ, ਪ੍ਰੇਮਿਕਾ ਨਾਲ ਹੋਟਲ ਦੇ ਕਮਰੇ ਵਿੱਚ ਰੰਗੀ ਹੱਥੀਂ ਫੜਿਆ ਗਿਆ। ਪਤਨੀ ਨੇ ਆਪਣੇ ਪਤੀ ਨੂੰ ਫੜਿਆ ਰੰਗੇ ਹੱਥੀਂ, ਪ੍ਰੇਮਿਕਾ ਦੇ ਨਾਲ ਹੋਟਲ ਗੜਾ ਰੋਡ ਦੇ ਕਮਰੇ ਵਿੱਚ। ਇਸ ਮੌਕੇ ਹੋਈ ਹੱਥੋਂ ਪਾਈ ਤੇ ਗਾਲੀ ਗਲੋਚ। ਪਤਨੀ ਵੱਲੋਂ ਮੌਕੇ ਤੇ ਕੀਤਾ ਗਿਆ ਪੁਲਿਸ ਨੂੰ ਫੋਨ। ਮਾਹੌਲ ਗਰਮਾਇਆ ਦੇਖ ਪਤੀ ਮੋਟਰਸਾਈਕਲ ਤੇ, ਪ੍ਰੇਮਿਕਾ ਆਪਣੀ ਚੱਪਲ ਛੱਡ ਕੇ ਦੌੜ ਕੇ ਬਚਾਈ ਜਾਨ। ਪਤਨੀ ਮਮਤਾ ਦੇ ਵੱਲੋਂ ਆਪਣੇ ਪਤੀ ਲਵ ਕੁਮਾਰ ਅਤੇ ਪ੍ਰੇਮਿਕਾ ਪ੍ਰਿਆ ਖਿਲਾਫ ਦਿੱਤੀ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਤੇ ਲਗਾਈ ਇਨਸਾਫ ਦੀ ਗੁਹਾਰ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਇਹ ਅੱਜ ਕੀ ਮਸਲਾ ਕੀ ਆ ਗਿਆ ਜਿਹੜਾ ਆਪਾਂ ਨੂੰ ਇੱਥੇ ਤੱਕ ਨੌਬਤ ਆਉਣੀ ਪਈ?
ਸਰ, ਮੇਰਾ ਬੰਦਾ ਮੇਰੇ ਨਾਲ ਬਹੁਤ ਗਲਤ ਕਰ ਰਿਹਾ। ਠੀਕ ਹੈ, 1 ਸਾਲ ਹੋ ਗਿਆ ਮੈਂ ਆਪਣੇ ਪੇਕੇ ਘਰ ਬੈਠੀ ਹੋਈ ਹਾਂ। ਇਸ ਬੰਦੇ ਨੇ ਮੈਨੂੰ ਮਾਰ ਕੁਟਾਈ ਕਰਕੇ ਕੱਢ ਦਿੱਤਾ ਕਿਸੇ ਜਨਾਨੀ ਦੇ ਚੱਕਰ ਦੇ ਵਿੱਚ। ਮੇਰਾ ਸਿਰ ਫਾੜ ਕੇ 1 ਸਾਲ ਪਹਿਲੇ ਮੈਨੂੰ ਘਰੋਂ ਕੱਢ ਦਿੱਤਾ ਸੀਗਾ।
ਅੱਛਾ ਜੀ।
ਠੀਕ ਹੈ, ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨੂੰ ਕਹਿ ਕੇ, ਦੋ ਚਾਰ ਬੰਦਿਆਂ ਨੂੰ ਕਹਿ ਕੇ ਅਸੀਂ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਸਮਝਿਆ ਨਹੀਂ ਹੈਗਾ। ਇਹਨੇ ਮੈਨੂੰ ਉਲਟਾ ਬਾਹਰੋਂ ਧਮਕੀਆਂ ਕਰਵਾਈਆਂ ਕਿ ਤੂੰ ਜਾ, ਜੋ ਕਰਨਾ ਕਰ ਲੈ, ਮੈਂ ਨਹੀਂ ਸੁਧਰਨਾ, ਨਾ ਮੈਂ ਕਿਸੇ ਦੀ ਗੱਲ ਸੁਣਨੀ ਹੈ, ਨਾ ਮੈਂ ਮਸਲਾ ਕੋਈ ਸੋਲਵ ਹੋਣ ਦੇਣਾ। ਮੈਂ ਤੇਰੇ ਕੋਲ ਡਿਵੋਰਸ ਲੈਣਾ, ਮੈਨੂੰ ਤੇਰੇ ਕੋਲ ਡਿਵੋਰਸ ਚਾਹੀਦਾ। ਇਹ ਬੰਦਾ ਇੰਨਾ ਗਿਰਿਆ ਹੋਇਆ ਹੈ ਕਿ ਆਪਣੀ ਬੱਚੀ ਬਾਰੇ ਵੀ ਨਹੀਂ ਸੋਚਦਾ। ਮੈਂ ਇਹਨੂੰ ਕਿੰਨੇ ਵਾਰੀ, ਇੱਕ ਔਰਤ ਹੋ ਕੇ, ਇੱਕ ਮਾਂ ਹੋ ਕੇ, ਮੈਂ ਕਿੰਨੇ ਵਾਰੀ ਇਹਦੇ ਕੋਲ ਗਈ ਹਾਂ ਕਿ ਆਪਣੀ ਬੱਚੀ ਬਾਰੇ ਸੋਚ ਲੈ, ਆਪਣੀ ਬੱਚੀ ਬਾਰੇ ਤਰਸ ਖਾ ਲੈ ਕਿ ਮੈਂ ਕਿੱਥੇ ਗਲਤ ਆ, ਤੂੰ ਮੇਰੇ ਕੋਲ ਕਿਉਂ ਡਿਵੋਰਸ ਲੈਣਾ ਚਾਹੁੰਦਾ ਹੈ? ਅੱਜ ਮੈਨੂੰ ਪਤਾ ਚੱਲਿਆ ਕਿ ਇਹ ਜਨਾਨੀ ਜਿਹੜੀ ਹੈ ਸਾਰਾ ਕੁਝ ਉਹੀ ਕਰਾ ਰਹੀ ਹੈ, ਮੈਨੂੰ ਧਮਕੀਆਂ ਵੀ ਇਹੀ ਦਵਾ ਰਹੀ ਹੈ।
ਮੈਡਮ, ਅੱਜ ਕਿੱਦਾਂ ਪਤਾ ਚੱਲਿਆ ਤੁਹਾਨੂੰ?
ਅੱਜ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਨੂੰ ਕਾਫੀ ਦਿਨਾਂ ਤੋਂ ਸ਼ੱਕ ਸੀਗਾ ਇਹਨਾਂ ਤੇ, ਕਾਫੀ ਮਹੀਨਿਆਂ ਤੋਂ ਸ਼ੱਕ ਸੀਗਾ। ਮੇਰਾ ਬੰਦਾ ਹਰਕਤਾਂ, ਇੱਕ ਜਨਾਨੀ ਨੂੰ ਤਾਂ ਪਤਾ ਲੱਗ ਹੀ ਜਾਂਦਾ ਉਹਦਾ ਬੰਦਾ ਗਲਤ ਹੈ ਕਿ ਨਹੀਂ, ਕਿਉਂਕਿ ਇਹਦੀਆਂ ਸਾਰੀਆਂ ਗੱਲਾਂ ਮੈਨੂੰ ਸੁਣਨ ਨੂੰ ਕਿਤੋਂ ਨਾ ਕਿਤੋਂ ਮਿਲਦੀਆਂ ਸੀਗੀਆਂ ਨਾ। ਮੈਂ ਪਿੱਛਾ ਕਰਦੀ ਸੀ, ਫੜਿਆ ਨਹੀਂ ਸੀ ਜਾਂਦਾ। ਅੱਜ ਇਹ ਰੰਗੇ ਹੱਥੀਂ ਫੜਿਆ ਗਿਆ। ਅੱਜ ਵੀ ਮੈਨੂੰ ਪਤਾ ਲੱਗਿਆ ਕਿ ਇੱਧਰ ਨੂੰ ਗਏ ਨੇ। ਮੈਂ ਪਿੱਛਾ ਕਰਦੀ ਕਰਦੀ ਇੱਥੇ ਤੱਕ ਪਹੁੰਚੀ ਆ। ਅੱਜ ਵੀ ਇਹ ਮੇਰੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਮਾਰ ਕੁਟਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਵੀ।
ਤੁਹਾਡੇ ਜਿਹੜੇ ਹਸਬੰਡ ਆ, ਉਹਨਾਂ ਦਾ ਨਾਮ ਕੀ ਆ?
ਮੇਰੇ ਹਸਬੰਡ ਦਾ ਨਾਮ ਲਵ ਕੁਮਾਰ ਹੈ ਜੀ। ਇਹ ਕੈਂਟ ਰੋਡ ਤੇ ਰਹਿੰਦਾ, ਉੱਥੇ ਇਹਦਾ ਘਰ ਹੈ।
ਇਹ ਕਿੰਨਾ ਚਿਰ ਮੈਰਿਜ ਨੂੰ ਹੋ ਚੁੱਕਾ ਤੁਹਾਡੇ ਨੂੰ?
ਮੇਰੀ ਮੈਰਿਜ ਨੂੰ ਸਰ 7 ਸਾਲ ਤੋਂ ਉੱਪਰ ਹੋ ਗਏ ਨੇ। 6 ਸਾਲ ਦੀ ਮੇਰੀ ਸਰ ਬੇਟੀ ਹੈ ਤੇ ਸਾਲ ਤੋਂ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਜਦੋਂ ਦਾ ਇਹਨੇ ਮੈਨੂੰ ਮਾਰ ਕੁੱਟ ਕੇ ਕੱਢਿਆ।
ਮੈਮ, ਤੁਹਾਡਾ ਘਰ ਖਰਾਬ ਹੋ ਰਿਹਾ ਸੀਗਾ ਤੇ ਤੁਸੀਂ ਆਪਣੇ ਇਨ-ਲਾਜ਼ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰਾ
ਮੈਂ ਬਹੁਤ ਕੋਸ਼ਿਸ਼ ਕੀਤੀ, ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਮੈਂ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਪਰ ਕਿਸੇ ਨੇ ਕੋਈ ਮਸਲਾ ਸੋਲਵ ਨਹੀਂ ਕੀਤਾ। ਮੈਂ ਆਪਣੇ ਪਾਸਿਓਂ ਵੀ ਜਾ ਕੇ ਕੋਸ਼ਿਸ਼ ਕਰਕੇ ਦੇਖ ਲਈ, ਇਹਨੂੰ ਕੱਲਿਆਂ ਬੁਲਾ ਕੇ ਮਿਲ ਕੇ ਵੀ ਸਮਝਾ ਕੇ ਕੋਸ਼ਿਸ਼ ਕਰ ਲਈ ਕਿ ਆਪਣੇ ਬੱਚੇ ਵੱਲ ਦੇਖ। ਕਹਿੰਦਾ ਨਹੀਂ ਕੁਝ ਹੋਣਾ। ਅੱਗੋਂ ਮੈਨੂੰ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਰਹਿਣਾ ਹੈ ਤੇ ਮੈਨੂੰ ਆਪਣੇ ਘਰਦਿਆਂ ਨੂੰ ਕਹਿ ਕੇ ਮੈਨੂੰ ਜਗ੍ਹਾ ਲੈ ਕੇ ਦੇਵੋ।
ਮੈਮ, ਜੇ ਦੇਖਿਆ ਜਾਵੇ ਤੇ ਜੇ ਰਿਲੇਸ਼ਨਸ਼ਿਪ ਆ, ਜੇ ਜਿੰਨਾ ਚਿਰ ਆਪਾਂ ਡਿਵੋਰਸ ਨਹੀਂ ਹੁੰਦਾ, ਓਨਾ ਚਿਰ ਕਿ ਇਹ ਆਪਾਂ ਰਿਲੇਸ਼ਨਸ਼ਿਪ ਰੱਖ ਸਕਦੇ ਕਿ ਨਹੀਂ? ਇਹ ਜੇ ਰਿਲੇਸ਼ਨਸ਼ਿਪ ਰੱਖਣੀ ਆ ਤੇ ਆਪਾਂ ਪਹਿਲਾਂ ਦੇ ਬੱਚਿਆਂ ਬਾਰੇ ਕਿਉਂ ਨਹੀਂ ਸੋਚਦੇ? ਪਹਿਲੀ ਬੱਚੀ ਵੀ ਆ, ਤੁਹਾਡੇ ਨਾਲ ਮੈਰਿਜ ਹੋ ਚੁੱਕੀ ਹੈ, ਇਸ ਬਾਰੇ ਕਿਉਂ ਨਹੀਂ ਸੋਚਿਆ ਜਾਂਦਾ?
ਸਰ, ਕੋਰਟ ਮੈਰਿਜ ਹੋਈ ਹੈ ਮੇਰੇ ਨਾਲ।
ਜੀ।
ਹਰਿਆਣਾ ਕੋਰਟ 'ਚ ਕੋਰਟ ਮੈਰਿਜ ਕੀਤੀ ਹੋਈ ਹੈ ਬਾਕਾਇਦਾ ਮੇਰੇ ਨਾਲ।
ਅੱਛਾ ਜੀ।
ਹਾਂਜੀ।
7.5 ਸਾਲ ਹੋ ਚਲੇ ਵਿਆਹ ਨੂੰ, 6 ਸਾਲ ਦੀ ਮੇਰੀ ਬੇਟੀ ਏ। ਇਹਨੂੰ ਬਹੁਤ ਜਣਿਆਂ ਨੇ ਸਮਝਾਤਾ, ਮੇਰੇ ਘਰਦਿਆਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਸਮਝਾ ਕੇ ਦੇਖ ਲਿਆ, ਪਰ ਇਹ ਨਹੀਂ ਸੁਧਰਦਾ।
ਐਸਾ ਕੀ ਹੋ ਗਿਆ ਜਿਹੜਾ ਆਪਣਾ ਮੈਟਰ ਇੱਥੇ ਤੱਕ ਪਹੁੰਚ ਗਿਆ?
ਸਰ, ਅੱਜ ਦੇਖ ਲਓ ਤੁਹਾਡੇ ਸਾਹਮਣੇ ਗਲਤ ਸਾਰਾ ਕੁਝ ਕਰ ਰਿਹਾ। ਮੈਨੂੰ ਅੱਕ ਕੇ ਕੈਮਰੇ ਸਾਹਮਣੇ ਆ ਕੇ ਇਹ ਬਿਆਨ ਦੇਣੇ ਪੈ ਰਹੇ ਆ ਬਾਰ-ਬਾਰ। ਤੇ ਇਸ ਚੀਜ਼ ਦੀ ਇਹ ਵੀ ਕਹਿ ਰਹੀ ਹਾਂ ਕਿ ਇਹ ਬਾਰ-ਬਾਰ ਕਿਤੇ ਨਾ ਕਿਤੇ ਮਿਲਦਾ ਸੀਗਾ, ਉਹਨੂੰ ਬੁਲਾਉਂਦਾ ਸੀਗਾ ਬਾਹਰ। ਅਨਲੀਗਲ ਇਹਨਾਂ ਦੇ ਆਪਸ ਦੇ ਵਿੱਚ ਸੰਬੰਧ ਹੈਗੇ ਆ, ਜੋ ਵੀ ਇਹਨਾਂ ਦੇ ਰਿਲੇਸ਼ਨਸ਼ਿਪ ਹੈ ਆਪਸ ਦੇ ਵਿੱਚ ਗਲਤ ਹੈ, ਗੈਰ ਕਾਨੂੰਨੀ।
ਮੈਮ, ਇਹ ਇਕੱਠੇ ਜੌਬ ਮੈਮ, ਇਹ ਇਕੱਠੇ ਜੌਬ ਕਰਦੇ ਆ?
ਨਹੀਂ, ਜੌਬ ਨਹੀਂ ਕਰਦੇ, ਜੌਬ ਨਹੀਂ ਕਰਦੇ।
ਕੋਈ ਜੋਬ ਨਹੀਂ ਕਰਦੇ ਉਹ, ਜੋਬ ਵਿੱਚ ਕੋਈ ਨਹੀਂ।
ਨਹੀਂ, ਇਸ ਸੰਬੰਧੀ ਤੁਹਾਨੂੰ ਪ੍ਰਸ਼ਾਸਨ ਨੂੰ ਜਿਹੜਾ ਦੱਸਿਆ ਗਿਆ ਇਸ ਬਾਰੇ?
ਘਰ ਵਿੱਚ ਰਹਿੰਦੀ ਹੈ, ਜੋਬ ਕੋਈ ਨਹੀਂ ਕਰਦੀ।
ਇੱਕ ਮਿੰਟ ਭੈਣ ਜੀ, ਇਸ ਸੰਬੰਧੀ ਤੁਹਾਨੂੰ ਪ੍ਰਸ਼ਾਸਨ ਦੇ ਕੋਲ ਤੁਸੀਂ ਕੰਪਲੇਂਟ ਪਾਈ ਹੈ ਜਾਂ ਪ੍ਰਸ਼ਾਸਨ ਨੂੰ ਇਨਵੋਲਵ ਕੀਤਾ ਵਿੱਚ?
ਸਰ, ਮੈਂ ਸਟਾਰਟਿੰਗ ਦੇ ਵਿੱਚ ਕੰਪਲੇਂਟ ਕੀਤੀ ਸੀਗੀ, ਠੀਕ ਹੈ, ਇਹ ਨਹੀਂ ਸੁਧਰਿਆ। ਹੁਣ ਮੈਂ ਦੁਬਾਰਾ ਕੰਪਲੇਂਟ ਅੱਜ ਦੇਣ ਚੱਲੀ ਆ।
ਜੀ।
ਠੀਕ ਹੈ। ਅੱਜ ਮੈਨੂੰ ਮੈਮ ਨੇ ਵੀ ਕਿਹਾ।
ਤੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ ਨੇ ਨਹੀਂ, ਮੌਕੇ ਤੇ ਕੋਈ ਪੁਲਿਸ ਅਧਿਕਾਰੀ ਨਹੀਂ ਬੁਲਾਇਆ ਤੁਹਾਡੇ ਵੱਲੋਂ?
ਹਾਂ, ਆਏ ਸੀਗੇ, ਉਹ ਕਹਿੰਦੇ ਰਿਟਨ ਦੇ ਵਿੱਚ ਤੁਸੀਂ ਕੰਪਲੇਂਟ ਲਿਖ ਕੇ ਦੇਵੋ ਉੱਥੇ।
ਕਿਹੜੀ ਜਗ੍ਹਾ ਤੋਂ ਆਏ ਸੀ, ਕਿਹੜਾ ਥਾਣੇ ਤੋਂ ਆਏ ਸੀ ਮੁਲਾਜ਼ਮ?
7 ਨੰਬਰ ਤੋਂ।
ਜੀ, ਉਹਨਾਂ ਨੇ ਤੁਹਾਡੀ ਗੱਲ ਸੁਣੀ ਜਾਂ ਨਹੀਂ?
ਹਾਂਜੀ ਹਾਂਜੀ, ਉਹਨਾਂ ਨੇ ਇੰਨੀ ਗੱਲ ਸੁਣੀ ਹੈ ਕਿ ਹਾਂਜੀ, ਜੋ ਵੀ ਤੁਹਾਡਾ ਮੈਟਰ ਹੈ ਤੁਸੀਂ ਇੱਥੇ ਕੰਪਲੇਂਟ ਕਰੋ, ਫਿਰ ਅਸੀਂ ਉੱਤੇ ਐਕਸ਼ਨ ਲਵਾਂਗੇ। ਠੀਕ ਹੈ ਸਰ। ਕੱਲ੍ਹ ਨੂੰ ਕੋਈ ਵੀ ਮੇਰੇ ਤੇ ਕੁਛ ਵੀ ਬਾਹਰੋਂ ਅਨਲੀਗਲ ਤਰੀਕੇ ਨਾਲ ਮੇਰੇ ਤੇ ਮਾਰ ਕੁਟਾਈ ਜਾਂ ਮੇਰੇ ਘਰਦਿਆਂ ਤੇ ਕੁਛ ਵੀ ਕਰਵਾ ਸਕਦਾ ਹੈ।
ਤੇ ਹੁਣ
ਇਸ ਚੀਜ਼ ਦਾ ਜ਼ਿੰਮੇਵਾਰ ਉਹ ਲੇਡੀਜ਼ ਤੇ ਮੇਰਾ ਹਸਬੈਂਡ ਹੋਏਗਾ।
ਮੈਮ, ਕਿਹੜੀ ਲੇਡੀ, ਕੀ ਨਾਮ ਕੀ ਉਹਨਾਂ ਦਾ?
ਉਹਦਾ ਨਾਮ ਪ੍ਰਿਆ ਹੈ ਸਰ।
ਤੇ ਉਹ ਕਿੱਥੇ ਦੇ ਵਾਸੀ ਆ?
ਉਹ ਵੀ ਸਰ ਲੋਕਲ ਹੀ ਹੈ, ਗੜੇ ਦੀ ਰਹਿਣ ਵਾਲੀ ਹੈ।
ਇਹ ਇਕੱਠੇ ਕਿਵੇਂ ਰਿਲੇਸ਼ਨਸ਼ਿਪ 'ਚ ਆਏ ਇੱਦਾਂ?
ਸਰ, ਇਹ ਨਹੀਂ ਮੈਨੂੰ ਪਤਾ ਕਿਸ ਤਰ੍ਹਾਂ ਆਏ, ਪਰ ਇਹ ਮੈਨੂੰ ਪਤਾ ਹੈ ਕਿ ਇੱਕ ਸਾਲ ਹੋ ਗਿਆ ਇਹਨਾਂ ਨੂੰ ਤੇ ਇਹ ਇੱਕ ਦੂਜੇ ਦੇ ਬਹੁਤ ਜ਼ਿਆਦਾ ਮਤਲਬ ਕਿ ਮਿਲਦੇ ਆ ਇੱਕ ਦੂਜੇ ਨੂੰ। ਮੈਨੂੰ ਚੀਟ ਕਰ ਰਹੇ ਆ ਇੱਕ ਸਾਲ ਤੋਂ ਉਹਦੇ ਪਿੱਛੇ ਲੱਗ ਕੇ।
ਹੁਣ ਤੁਹਾਡੀ ਅਗਲੀ
ਤੇ ਮੈਮ, ਉਹ ਕੁੜੀ ਦੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ ਆ?
ਸੁਣਨ 'ਚ ਤੇ ਆਇਆ 8-10 ਸਾਲ ਹੋ ਗਏ ਆ, ਤਿੰਨ ਚਾਰ ਹਸਬੈਂਡ ਉਹਨੇ ਚੇਂਜ ਕੀਤੇ ਆ। ਉਹ ਜਨਾਨੀ ਇੱਦਾਂ ਦੀ ਹੀ ਹੈਗੀ ਹੈ ਕਰੈਕਟਰਲੈਸ। ਅੱਗੋਂ ਇਹ ਬੰਦਾ ਮੈਨੂੰ ਉਹਦੇ ਪਿੱਛੇ ਲੱਗ ਕੇ ਮੈਨੂੰ ਮਾਰਦਾ, ਉਹਦੇ ਪਿੱਛੇ ਲੱਗ ਕੇ ਮੈਨੂੰ ਛੱਡਣਾ ਚਾਹੁੰਦਾ, ਮੈਨੂੰ ਡਿਵੋਰਸ ਦੇਣਾ ਚਾਹੁੰਦਾ। ਮੈਂ ਤਾਂ ਇਹਨੂੰ ਬਹੁਤ ਵਾਰੀ ਪੁੱਛਿਆ ਕਿ ਮੈਂ ਕਿੱਥੇ ਗਲਤ ਆ, ਮੈਨੂੰ ਦੱਸ, ਮੈਂ ਤੇਰੇ ਜਿੱਥੇ ਕਹੇਂਗਾ ਉੱਥੇ ਬਹਿ ਕੇ ਗੱਲ ਕਰਨ ਨੂੰ ਤਿਆਰ ਆ। ਇਹ ਬੰਦਾ ਮੇਰੇ ਨਾਲ ਗੱਲ ਹੀ ਨਹੀਂ ਕਰਦਾ, ਸਿੱਧੇ ਮੂੰਹ ਮੈਨੂੰ ਮਾਰਨ ਪੈਂਦਾ ਜਦੋਂ ਦੇਖੋ ਰਿਐਕਟ ਪੁੱਠਾ ਕਰਦਾ ਮੇਰੇ ਨਾਲ।
ਤੇ ਬੇਟੀ ਨੂੰ ਮਿਲਣ ਲਈ ਨਹੀਂ ਆਉਂਦੇ?
ਬੇਟੀ ਨੂੰ ਮਿਲਣ ਲਈ ਮੈਂ ਲੈ ਕੇ ਜਾਂਦੀ ਆ, ਮੇਰੇ ਤੇ ਅੱਖਾਂ ਕੱਢਦਾ, ਹੱਥ ਚੱਕਣ ਦੀ ਕੋਸ਼ਿਸ਼ ਕਰਦਾ, ਬੇਟੀ ਨੂੰ ਵੀ ਡਰਾਉਂਦਾ ਧਮਕਾਉਂਦਾ ਕਿ ਇੱਥੇ ਕਿਉਂ ਆਉਂਦੀ ਹੈ ਮਿਲਣ ਵਾਸਤੇ। ਉਹ ਬਿਮਾਰ ਸੀਗੀ, ਮੈਂ ਮਿਲਾਨ ਜਾਂਦੀ ਆ, ਇਹ ਉਹਨੂੰ ਸਹੀ ਤਰੀਕੇ ਬੁਲਾਉਂਦਾ ਹੀ ਨਹੀਂ ਹੈ, ਕੋਆਪਰੇਟ ਨਹੀਂ ਕਰਦਾ ਸਾਡੇ ਨਾਲ। ਮੈਂ ਇਹਨੂੰ ਕਿੰਨੇ ਵਾਰੀ ਕਿਹਾ ਕਿ ਤੇਰੀ ਬੱਚੀ ਹੈ, ਤੂੰ ਆਪਣੀ ਬੱਚੀ ਨੂੰ ਤੇ ਮਿਲ, ਤੂੰ ਮੈਨੂੰ ਨਹੀਂ ਬੁਲਾਉਣਾ, ਆਪਣੀ ਬੱਚੀ ਨੂੰ ਤੇ ਬੁਲਾ। ਬੱਚੀ ਦੇ ਦਿਮਾਗ ਦੇ ਉੱਤੇ ਵੀ ਅਸਰ ਪਿਆ ਹੋਇਆ, ਉਹ ਵੀ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੈ ਆਪਣੇ ਬਾਪ ਦੀਆਂ ਹਰਕਤਾਂ ਤੋਂ। ਮੈਂ ਆਪਣੇ ਬੱਚੇ ਲਈ ਇਨਸਾਫ ਦੀ ਗੁਹਾਰ ਕਰਦੀ ਹਾਂ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੈਨੂੰ ਮੇਰੇ ਬੱਚੇ ਲਈ ਇਨਸਾਫ ਦਿੱਤਾ ਜਾਵੇ।
ਹੁਣ ਅਗਲੀ ਤੋਂ
ਮੈਂ ਇਸ ਬੰਦੇ ਕੋਲ ਡਿਵੋਰਸ ਨਹੀਂ ਲੈਣਾ ਹੈਗਾ। ਉਸ ਜਨਾਨੀ ਕੋਲੋਂ ਮੈਨੂੰ ਮੇਰੇ ਬੰਦੇ ਕੋਲੋਂ ਛੁਟਕਾਰਾ ਚਾਹੀਦਾ ਤੇ ਮੈਨੂੰ ਮੇਰੇ ਆਪਣੇ ਹਸਬੈਂਡ ਦੇ ਕੋਲੋਂ ਡਿਵੋਰਸ ਵੀ ਨਹੀਂ ਚਾਹੀਦਾ।
ਛੁਟਕਾਰਾ ਚਾਹੀਦਾ ਜਨਾਨੀ ਕੋਲੋਂ, ਛੁਟਕਾਰਾ ਚਾਹੀਦਾ
ਮੈਂ ਬਸ ਚਾਹੁੰਦੀ ਹਾਂ ਕਿ ਕਿਸੇ ਤਰੀਕੇ ਇਹ ਬੰਦਾ ਸੁਧਰ ਜਾਵੇ, ਇਹਨੂੰ ਇਸ ਬੰਦੇ ਨੂੰ ਥੋੜ੍ਹੀ ਜਿਹੀ ਨਸੀਹਤ ਮਿਲੇ ਕਿ ਕਿਸੇ ਜਨਾਨੀ ਨਾਲ ਲਵ ਮੈਰਿਜ ਕਰਾ ਕੇ, ਕੋਰਟ ਮੈਰਿਜ ਕਰਾ ਕੇ ਤੇ ਤੂੰ ਉਹਨੂੰ ਬਰਬਾਦ ਕਰ ਰਿਹਾ।
ਆਪਣਾ ਘਰ ਆਪ ਸੰਭਾਲੇ।
7 ਸਾਲ ਉਹਦੀ ਲਾਈਫ ਖਰਾਬ ਕੀਤੀ ਹੈ, ਬੇਟੀ ਦੀ ਲਾਈਫ ਖਰਾਬ ਕੀਤੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਅੱਜ ਮੈਂ ਇਸ ਚੀਜ਼ ਕਰਕੇ ਮੈਂ ਤੁਹਾਡੇ ਸਾਹਮਣੇ ਆਈ ਹਾਂ, ਕਿਉਂਕਿ ਮੇਰੀ ਇਕੱਲੀ ਦੀ ਕੋਈ ਸੁਣਵਾਈ ਨਹੀਂ, 7 ਨੰਬਰ ਵਾਲਿਆਂ ਨੇ ਵੀ ਸੁਣਵਾਈ ਨਹੀਂ ਕੀਤੀ। ਇੱਕ ਲੇਡੀਜ਼ ਇਕੱਲੀ ਕੀ ਕਰ ਸਕਦੀ ਹੈ? ਇਸ ਕਰਕੇ ਮੈਨੂੰ ਤੁਹਾਡੇ ਸਾਰੇ ਭਰਾਵਾਂ ਦਾ ਸਾਥ ਚਾਹੀਦਾ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਮੇਰੀ ਆਵਾਜ਼ ਦੂਰ ਤੱਕ ਪਹੁੰਚਾਓ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ।
ਠੀਕ ਹੈ ਜੀ।
ਮੇਰਾ ਨਾਮ ਬਿਮਲਾ ਹੈ, ਗੜੇ ਦੀ ਮੈਂ ਰਹਿਣ ਵਾਲੀ ਹਾਂ।
ਹਾਂਜੀ। ਹਾਂਜੀ।
ਮੇਰਾ ਜਵਾਈ ਲਵ ਹੈ, ਮਮਤਾ ਮੇਰੀ ਧੀ ਹੈ।
ਇਹਨਾਂ ਦੀ ਬੇਟੀ ਬਵੰਨਿਆ ਹੈ, ਛੋਟੀ, 6 ਸਾਲ ਦੀ। ਠੀਕ ਹੈ, ਇੱਕ ਸਾਲ ਹੋ ਗਿਆ ਆ, 22 ਤਰੀਕ ਨੂੰ ਪੂਰਾ ਸਾਲ ਹੋ ਜਾਣਾ। ਇਹਨੂੰ ਕੁੱਟ ਕੇ ਸਿਰ ਪਾੜ ਕੇ ਕੱਢਿਆ।
ਜੀ, ਤੁਹਾਡੀ ਬੇਟੀ ਨੂੰ?
ਬੇਟੀ ਨੂੰ। ਰਾਤ ਦੇ 1:30 ਵਜੇ ਸ਼ਰਾਬ ਪੀ ਕੇ ਇਹਨੇ ਸਿਰ ਪਾੜ ਕੇ ਭੇਜਿਆ ਸੀਗਾ।
ਜੀ, ਤੇ ਤੁਹਾਡੇ ਵੱਲੋਂ ਤਾਂ ਕੋਈ ਕੰਪਲੇਨ ਨਹੀਂ ਕੀਤੀ ਗਈ ਕਿ ਸਾਡੀ
ਅਸੀਂ ਕੰਪਲੇਂਟ ਕੀਤੀ ਸੀ, ਸਾਡੀ 7 ਨੰਬਰ ਵਾਲਿਆਂ ਬਿਲਕੁਲ ਸੁਣੀ ਨਹੀਂ ਹੈਗੀ। ਉਹ ਕਹਿੰਦੇ ਤੁਸੀਂ ਗਲਤ ਹੋ। ਇਹਦੇ ਵਿੱਚ ਅਸੀਂ ਕਾਹਦੇ ਗਲਤ ਹਾਂ? ਧੀ ਆਪਣੀ ਅਸੀਂ ਵਿਹੜੇ ਵਾੜ ਲਈ ਤੇ ਅਸੀਂ ਗਲਤ ਹਾਂ? ਜੇ ਮਾਰ ਕੇ ਸੁੱਟ ਦਿੰਦੇ ਬਾਅਦ ਵਿੱਚ ਤੇ ਕਿੰਨੇ ਇਹ ਪੁਲਿਸ ਵਾਲੇ ਐਕਸ਼ਨ ਚੁੱਕਦੇ ਨੇ, ਪਹਿਲੇ ਕਿਉਂ ਨਹੀਂ ਐਕਸ਼ਨ ਚੁੱਕਦੇ ਹੈਗੇ? ਹੁਣ ਇੱਕ ਸਾਲ ਤੋਂ ਇਸ ਮੁੰਡੇ ਨੇ ਸਾਨੂੰ ਇੱਕ ਵਾਰੀ ਨਹੀਂ ਪੁੱਛਿਆ ਕਿ ਜੇ ਉਹ ਮਰ ਰਹੇ ਨੇ ਕਿ ਜਾਂ ਜੀ ਰਹੇ ਨੇ। ਆਪਣੀ ਬੇਟੀ ਨੂੰ ਤਾਂ ਪੁੱਛਣਾ ਚਾਹੀਦਾ ਜੀ। ਉਹ ਬੇਟੀ ਹੈ।
ਬੇਟੀ ਨੂੰ ਮਿਲਣ ਨਹੀਂ ਆਉਂਦੇ ਘਰ?
ਮਿਲਣ ਹੀ ਨਹੀਂ ਆਉਂਦੇ। ਜੇ ਇਹ ਕੁੜੀ ਨੂੰ ਮਿਲਾਉਣ ਜਾਂਦੀ ਹੈ, ਕੁੜੀ ਨੂੰ ਬੁਖਾਰ ਚੜ੍ਹਦਾ, ਠੀਕ ਨਹੀਂ, ਉਹ ਬਹੁਤ ਜ਼ਿਆਦਾ ਸਹਿਮੀ ਹੋਈ, ਦਿਲ ਤੇ ਬਹੁਤ ਜ਼ਿਆਦਾ ਲੈਂਦੀ ਹੈ। ਉਹ ਕਿੰਨੇ ਦਿਨ ਹੋ ਗਿਆ ਬੁਖਾਰ ਚੜ੍ਹਦਿਆ। ਇਹਨੂੰ ਮੈਂ ਕਹਿ ਕੇ ਗਈ ਹਾਂ, ਮੈਂ ਕਿਹਾ ਜਾ ਕੇ ਪਿਓ ਨੂੰ ਮਿਲਾ ਲਈ। ਜੇ ਮਿਲਾਉਣ ਗਈ ਹੈ ਪਰਸੋਂ ਤੇ ਉਹ ਇਹਦੇ ਨਾਲ ਉਸ ਉੱਥੇ ਜਾ ਕੇ ਤੇ ਅੰਦਰ ਬਹੁਤ ਗਾਲ ਵਾਲ ਪਾਈ ਇਹਨੇ ਗੰਦੀ। ਇਹਨੇ ਸ਼ਰਮ ਕੀਤੀ ਹੈਗੀ ਵੀ ਕੁੜੀ ਹੈ ਮੇਰੇ ਸਾਹਮਣੇ, ਉਹ ਪੂਰੀ ਫੇਸ ਕਰਦੀ ਹੈ ਕੁੜੀ। ਇਹਨੇ ਨਹੀਂ ਕਿਹਾ, ਇਹਨੇ ਮੈਨੂੰ ਆ ਕੇ ਦੱਸਿਆ। ਮੈਂ ਕਿਹਾ ਚੱਲ ਠੀਕ ਹੈ, ਤੂੰ ਚੁੱਪ। ਇਹ ਕਹਿੰਦੀ ਕਿ ਉਹ ਸੋਚਦਾ ਸੀ ਕਿ ਇਹ ਬੋਲੇ ਤੇ ਮੈਂ ਇਹਨੂੰ ਕੁੱਟਾਂ, ਮੈਂ ਤੇ ਕੈਂਚੀ ਮਾਰਾਂ।
ਨਹੀਂ, ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਜ?
ਅੱਜ ਮੈਨੂੰ ਪਤਾ, ਹੁਣ ਫੋਨ ਕੀਤਾ ਹੈ ਇਸ ਵਾਰ। ਮੈਂ ਸਵੇਰ ਦੀ ਕੰਮ ਤੇ ਗਈ ਹੋਈ ਹਾਂ 7 ਵਜੇ ਦੀ। ਮੈਂ ਕੰਮ ਤੋਂ ਆਈ।
ਕੀ ਕਰਦੇ ਹੋ ਤੁਸੀਂ?
ਮੈਂ ਰੋਟੀ ਬਣਾਉਂਦੀ ਹਾਂ, ਲੋਕਾਂ ਦੇ ਘਰਾਂ ਵਿੱਚ ਰੋਟੀ ਬਣਾਉਂਦੀ ਹਾਂ। ਬੰਦਾ ਮੇਰਾ ਸਿਰ ਤੇ ਨਹੀਂ ਹੈ।
ਤੁਹਾਡੇ ਜਿਹੜਾ
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ, ਤਿੰਨ ਕੁੜੀਆਂ, ਇੱਕ ਬੇਟਾ।
ਤੇ ਤੁਹਾਡੀ ਬੇਟੀ ਵੱਲੋਂ ਕਿਹਾ ਜਾ ਰਿਹਾ ਕਿ ਮਤਲਬ ਮੁੰਡਾ ਕਹਿੰਦਾ ਆ ਕਿ ਮੈਨੂੰ ਪਹਿਲੇ ਪਲਾਟ ਲੈ ਕੇ ਦਿਓ।
ਹਾਂਜੀ।
ਤੇ ਕੀ ਉਹਨਾਂ ਦਾ ਆਪਣਾ ਘਰ ਨਹੀਂ ਹੈਗਾ?
ਆਪਣਾ ਘਰ ਹੈਗਾ, ਕਹਿੰਦਾ ਮੈਂ ਘਰੋਂ ਨਹੀਂ ਲੈਣਾ, ਆਪਣੇ ਘਰੋਂ ਮੈਂ ਨਹੀਂ ਹਿੱਸਾ ਲੈਣਾ। ਮੈਨੂੰ ਕਹਿੰਦਾ ਵੇ ਵੀ ਜਗ੍ਹਾ ਲੈ ਕੇ ਦੇ, 15 ਲੱਖ ਰੁਪਈਆ ਦੇ। ਮੇਰੇ ਭਰਾ ਨੂੰ ਕਹਿੰਦਾ, ਛੋਟੇ ਨੂੰ।
ਨਹੀਂ, ਤੁਸੀਂ ਇਸ ਸੰਬੰਧੀ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਨਹੀਂ ਦਿੱਤੀ?
ਅਸੀਂ ਇਸ ਵਜ੍ਹਾ ਨਾਲ ਨਹੀਂ ਦਿੱਤੀ। ਅਸੀਂ ਕਿ ਅੱਜ ਸਮਝਦਾ ਵੇ, ਕੱਲ ਸਮਝਦਾ ਵੇ। ਜਿਹੜੇ ਭਰਾ ਮੇਰੇ ਨੂੰ ਕਹਿ ਰਿਹਾ ਵੇ, ਉਹ ਭਰਾ ਨੇ ਕਈ ਵਾਰੀ ਕਿਹਾ ਵੇ ਕਿ ਕਾਕਾ ਅਸੀਂ ਆਪਣੇ ਜੋਗੇ ਆ। ਉਹਦੇ ਮੇਰੇ ਭਰਾ ਦੇ ਮੁੰਡੇ ਦੀਆਂ ਲੱਤਾਂ ਬਾਹਾਂ ਵੱਢੀਆਂ ਹੋਈਆਂ ਨੇ, ਬਿਜਲੀ ਦੇ ਹਾਈ ਵੋਲਟ ਦੇ ਨਾਲ ਸੜ ਗਈਆਂ ਨੇ। 18 ਸਾਲ ਦਾ ਬੇਟਾ ਹੈ ਉਹਨਾਂ ਦਾ। ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ 15 ਲੱਖ ਦੇ। ਮੈਂ ਇਹਨੂੰ ਇੰਨੀ ਗੱਲ ਕਹਿ ਰਹੀ ਹਾਂ ਵੀ ਜੇ ਤੂੰ 15 ਲੱਖ ਉਹਨਾਂ ਕੋਲੋਂ ਮੰਗਦਾ, ਕਦੀ ਉਹਨਾਂ ਦੇ ਬੱਚੇ ਦਾ ਹਾਲ ਪੁੱਛਿਆ ਵੇ? ਡੀਐਮਸੀ 'ਚ ਰਹਿ ਕੇ ਆਇਆ ਵੇ ਉਹਦਾ ਬੱਚਾ, ਤੁਸੀਂ ਹਾਲ ਪੁੱਛਿਆ ਜਾ ਕੇ ਕਦੀ ਇੱਕ ਵਾਰੀ?
ਤੇ ਬੱਚੇ ਨੂੰ ਖਰਚਾ ਨਹੀਂ ਦਿੰਦਾ, ਸਕੂਲ ਦੀਆਂ ਫੀਸਾਂ?
ਬਿਲਕੁਲ ਨਹੀਂ ਦਿੰਦਾ। ਕਦੀ ਦਿਲ ਆਵੇ ਤੇ ਥੋੜਾ ਬਹੁਤਾ ਭੇਜ ਦਿੱਤਾ, ਇਸ ਵਾਸਤੇ ਵੀ ਮੇਰੇ ਤੇ ਕੋਈ ਐਕਸ਼ਨ ਨਾ ਚੁੱਕੇ।
ਕਰਦਾ ਕੀ ਹੈ ਤੁਹਾਡਾ ਜਵਾਈ?
ਮੇਰਾ ਜਵਾਈ ਪਹਿਲੇ ਲੱਗਾ ਸੀ ਇਹ ਆਪਣੇ ਕੱਪੜੇ ਵਾਲੀ ਦੁਕਾਨ ਤੇ, ਹੁਣ ਕੁੱਤਿਆਂ ਵਾਲੀ ਸ਼ਾਪ ਤੇ ਲੱਗਾ ਹੋਇਆ। ਕੁੱਤਿਆਂ ਦੀ ਦਵਾਈ ਮੈਡੀਕਲ ਵੇਚਦਾ ਹੈ, ਕੁੱਤੇ ਮਤਲਬ ਵਾਸ਼ ਕਰਦਾ ਹੈ ਤੇ ਕੁੱਤੇ ਡਿਲੀਵਰੀ ਕਰਦਾ ਅੱਗੇ, ਹਰ ਕੰਮ ਕੁੱਤਿਆਂ ਦੇ ਕਰਦਾ।
ਜੀ, ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜੀ ਜਨਾਨੀ ਮਗਰ ਲੱਗੀ ਹੈ, ਇਹ ਪਿੱਛੇ ਹਟਾਈ ਜਾਵੇ ਤੇ ਸਾਨੂੰ ਇਨਸਾਫ ਮਿਲੇ। ਸਾਡੀ ਬੱਚੀ ਛੋਟੀ ਜਿਹੜੀ ਹੈ, ਉਹਨੂੰ ਇਨਸਾਫ, ਉਹਨੂੰ ਪਿਓ ਦੀ ਜਗ੍ਹਾ ਮਿਲੇ। ਕੋਈ ਅਸੀਂ ਬਾਹਰ ਇਹ ਨਹੀਂ ਕਹਾਣਾ ਚਾਹੁੰਦੇ ਦੂਸਰੇ ਘਰ ਲੈ ਕੇ ਜਾਏਗੀ। ਸਾਡੀ ਬੇਟੀ ਨੂੰ ਤਾਂ ਬੰਦਾ ਮਿਲ ਜਾਏਗਾ, ਪਰ ਬੱਚੀ ਨੂੰ ਪਿਓ ਨਹੀਂ ਮਿਲੇਗਾ।
ਤੇ ਇਹ ਜਵਾਈ ਤੁਹਾਡੇ ਦਾ ਕੀ ਨਾਮ ਹੈ ਜੀ?
ਲਵ।
ਬੇਟੀ ਦਾ।
ਆਪਣਾ ਸ਼ੁਭ ਨਾਮ ਦੱਸਿਓ।
ਮੇਰਾ ਨਾਮ ਲਵ ਕੁਮਾਰ ਹੈ ਜੀ।
ਅੱਜ ਕੀ ਐਸਾ ਹੋ ਗਿਆ ਜਿਹੜਾ ਆਪਾਂ ਵਿਵਾਦਿਕ ਮਸਲੇ ਦੇ ਵਿੱਚ ਉਲਝ ਗਏ?
ਕੁਛ ਨਹੀਂ, ਫਰੈਂਡ ਨੂੰ ਮਿਲਣ ਆਏ ਸੀ, ਅਸੀਂ ਮਿਲ ਰਹੇ ਸੀ, ਆਪਾਂ ਬੈਠ ਕੇ ਗੱਲਬਾਤ ਕਰ ਰਹੇ ਸੀ।
ਤੁਹਾਡੀ ਜਿਹੜੀ ਮਿਸਿਜ਼ ਆ, ਉਹਨਾਂ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਆ ਇਹ ਮੇਰੇ ਹੁੰਦੇ ਜਿਹੜਾ ਹੈਗਾ ਦੂਸਰੇ ਲੇਡੀ ਦੇ ਨਾਲ ਰਿਲੇਸ਼ਨਸ਼ਿਪ ਰੱਖ ਰਹੇ ਨੇ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ, ਲਿਵਿੰਗ 'ਚ ਰਿਲੇਸ਼ਨਸ਼ਿਪ 'ਚ ਕੋਈ ਵੀ ਬੰਦਾ ਬਾਹਰ ਰਹਿ ਸਕਦਾ ਜੀ ਅੱਜ ਦੀ ਵਿੱਚ।
ਜੀ।
ਠੀਕ ਹੈ ਜੀ। ਮੈਨੂੰ ਆਪਣੀ ਵਾਈਫ ਨਾਲ ਲੜਾਈ ਹੋਈ ਇਹਨੂੰ ਘੱਟੋ ਘੱਟ ਸਾਲ ਤੋਂ ਉੱਤੇ ਹੋ ਚੁੱਕਾ ਹੈ। ਇਹਨੇ ਮੇਰੇ ਤੋਂ ਡਿਵੋਰਸ ਦਾ ਕੇਸ ਮੰਗਾ ਰਹੀ, ਉਹਦੇ ਲਈ ਮੇਰੇ ਕੋਲ ਪੈਸਿਆਂ ਦੀ ਮੰਗ ਵੀ ਰੱਖੀ ਹੋਈ ਸੀ ਇਹਨੇ।
ਅੱਛਾ ਜੀ।
ਠੀਕ ਹੈ ਜੀ। ਮੈਂ ਜਦ ਕਿ ਡਿਵੋਰਸ ਦਾ ਕੇਸ ਨਹੀਂ ਕਰਨਾ ਚਾਹੁੰਦਾ, ਮਗਰ ਇਹ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ, ਟੌਰਚ ਕਰ ਰਹੀ। ਠੀਕ ਹੈ। ਹੁਣ ਮੇਰੇ ਤੇ ਗਲਤ ਗਲਤ ਐਲੀਗੇਸ਼ਨ ਕਰ ਰਹੇ ਕਿ ਮੇਰੇ ਕੋਲ ਮੇਰੇ ਮਾਮਿਆਂ ਕੋਲ ਜੀ 15 ਲੱਖ ਰੁਪਏ ਮੰਗ ਰਹੇ ਜਗ੍ਹਾ ਵਾਸਤੇ ਜੀ, ਜਦ ਕਿ ਮੈਂ ਖੁਦ 7 ਸਾਲ ਤੋਂ ਰੈਂਟ ਤੇ ਰਹਿ ਰਿਹਾ ਵਾਂ। ਠੀਕ ਹੈ ਜੀ। 7 ਸਾਲ ਤੋਂ ਰੈਂਟ ਤੇ ਰਹਿ ਰਿਹਾ, ਟੋਟਲੀ ਖਰਚਾ ਮੈਂ ਆਪਣਾ ਖੁਦ ਚੱਕ ਰਿਹਾ ਵਾਂ। ਮੈਂ ਆਪਣੀ ਗੁੜੀਆ ਦਾ ਚੱਕ ਰਿਹਾ, ਆਪਣੀ ਵਾਈਫ ਦਾ ਚੱਕ ਰਿਹਾ, ਮਗਰ ਇਹਦੀ ਜਿਹੜੀ ਮਾਂ ਵਿੱਚ ਹੈਗੀ ਉਹ ਟੰਗ ਹਰ ਇੱਕ ਕੰਮ ਦੇ ਵਿੱਚ ਟੰਗ ਅੜਾਉਂਦੀ। ਜਿਵੇਂ ਕਿਤੇ ਜੌਬ ਕਰ ਰਿਹਾ ਜਾਂ ਕੋਈ ਵੀ ਕੰਮ ਕਰ ਰਿਹਾ, ਉਹਦੇ ਵਿੱਚ ਇਹਦੀ ਮਾਂ ਨੂੰ ਹਿੱਸਾ ਚਾਹੀਦਾ ਹੁੰਦਾ ਜੀ।
ਪਰ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਬੱਚੇ ਖੈਰ ਮੇਰੇ ਬਾਰੇ ਤਾਂ ਕੀ ਸੋਚਣਾ, ਬੱਚੇ ਦੇ ਬਾਰੇ ਵੀ ਨਹੀਂ ਕੋਈ ਇਸ ਬਾਰੇ ਸੋਚ ਰਹੇ।
ਸਰ, ਮੈਂ ਬੱਚੇ ਦੀ ਐਡਮਿਸ਼ਨ ਫੀਸ ਕਰਾ ਰਿਹਾ, ਠੀਕ ਹੈ, ਸਕੂਲ ਦੀ ਫੀਸ ਕਰ ਰਿਹਾ, ਸਾਰੇ ਟਿਊਸ਼ਨ ਫੀਸ ਦੇ ਰਿਹਾ, ਉਹਦਾ ਖਰਚਾ ਚੱਕ ਰਿਹਾ ਵਾਂ। ਠੀਕ ਹੈ ਜੀ। ਦੂਸਰੀ ਗੱਲ ਇਹ ਆ ਕਿ ਬੱਚੇ ਨੂੰ ਵੱਲੋਂ ਮੈਂ ਕੋਈ ਕਮੀ ਪੇਸ਼ੀ ਨਹੀਂ ਛੱਡ ਰਿਹਾ।
ਪਰ ਸਰ, ਜਿਹੜਾ ਅੱਜ ਤੁਹਾਨੂੰ ਮੌਕੇ ਦੇ ਹੋਟਲ ਦੇ ਵਿੱਚ ਫੜਿਆ ਗਿਆ ਉਹਨਾਂ ਵੱਲੋਂ, ਤੁਹਾਡੀ ਮਿਸਿਸ ਵੱਲੋਂ, ਉਹਦੇ ਬਾਰੇ ਕੀ ਕਹਿਣਾ ਵਾ ਤੁਹਾਡਾ?
ਉਹਦੇ ਬਾਰੇ ਕੀ ਕਹਿਣਾ ਜੀ, ਜੇ ਫੜਿਆ ਗਿਆ ਤਾਂ ਫੜਿਆ ਗਿਆ, ਉਹ 'ਚ ਕੀ ਹੈ?
ਨਹੀਂ, ਪਰ ਸਰ, ਤੁਹਾਡੇ ਬੱਚੇ ਤੇ ਗਲਤ ਇਫੈਕਟ ਨਹੀਂ ਪੈਂਦਾ ਇਸ ਚੀਜ਼ ਨੂੰ ਦੇਖਦੇ ਹੋਇਆਂ ਕਿ ਮੇਰੇ ਪਾਪਾ ਕੀ ਕਰਦੇ ਪਏ ਆ?
ਹਾਂ, ਮੈਂ ਮੰਨਦਾ ਮੈਂ ਰਿਲੇਸ਼ਨਸ਼ਿਪ 'ਚ। ਸਰ, ਮੈਂ ਤੁਹਾਡੀ ਗੱਲ ਤੋਂ ਐਗਰੀ ਹਾਂ, ਮਗਰ ਚੱਕਰ ਵਿੱਚ ਉਹ ਗੱਲ ਵਿੱਚ ਇਹ ਹੈਗੀ ਨਾ ਕਿ ਜਦ ਕਿ ਇਹਨੇ ਮੇਰੇ ਨਾਲ ਰਹਿਣਾ ਨਹੀਂ, ਗੁੜੀਆ ਮੈਨੂੰ ਦਿੰਦੀ ਨਹੀਂ ਪਈ। ਠੀਕ ਹੈ। ਡਿਵੋਰਸ ਕੇਸ ਮੈਂ ਮੇਰੇ ਕੋਲ ਪੈਸਿਆਂ ਦੀ ਮੰਗ ਬਹੁਤ ਜ਼ਿਆਦਾ ਕਰ ਰਹੇ ਆ।
ਤੁਹਾਡੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਉਲਟ ਕਿਹਾ ਜਾ ਰਿਹਾ 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ। ਸੱਚ ਜਿਹੜਾ ਹੈਗਾ ਉਹਦੇ ਬਾਰੇ ਕੁਝ ਜਾਣਨਾ ਚਾਹੂੰਗੇ?
ਸੱਚ ਦੇਖੋ ਜੀ, ਮੈਂ ਇੱਕ 15 ਲੱਖ ਦੀ ਮੈਂ ਇੱਕ ਜਗ੍ਹਾ ਦੇਖੀ ਸੀ, ਉਹ ਮੈਂ ਮਿਲ ਰਹੀ ਸੀ 18 ਲੱਖ ਰੁਪਏ ਦੀ। ਠੀਕ ਹੈ। ਉਦੋਂ ਮੈਂ ਕੰਮ ਕਰਦਾ, ਮੈਂ ਹਰ ਇੱਕ ਚੀਜ਼ ਲੈ ਰਿਹਾ ਸੀ ਆਪਣੇ। ਇਹਨਾਂ ਨੇ ਮਗਰ ਜ਼ਬਰਦਸਤੀ ਮੈਨੂੰ ਬਾਅਦ ਚ ਬਹੁਤ ਮਾਂ ਦੀ ਨੇ ਕੰਪੈਲ ਕੀਤਾ, ਇਹਨੇ ਕੰਪੈਲ ਕੀਤਾ ਕਿ ਜਗ੍ਹਾ ਲੈ, ਜਗ੍ਹਾ ਲੈ। ਹੁਣ ਮੇਰੇ ਕੋਲ 15 ਲੱਖ ਰੁਪਈਆ ਨਹੀਂ ਹੈਗਾ। ਮੈਂ ਤਾਂ ਉੱਦੇ ਬਸ ਬੈਠੇ ਬੈਠੇ ਜਦ ਮਾਮਾ ਜੀ ਆਏ ਹੋਏ, ਦਾਰੂ ਦੂਰੂ ਪੀ ਰਹੇ ਸੀ, ਸ਼ੁਗਲ ਮੈਂ ਕਿਹਾ, ਬਾਬੂ, ਮੇਰੇ ਤੋਂ ਤਾਂ ਇੰਨੇ ਪੈਸੇ ਨਹੀਂ ਹੈਗੇ। ਮੈਂ ਹੁਣ ਸਾਰਾ ਫਰਨੀਚਰ ਨਵਾਂ ਬਣਾਇਆ A ਤੋਂ Z, ਠੀਕ ਹੈ। ਏਸੀ ਲਵਾਇਆ, ਗੀਜ਼ਰ ਲਿੱਤਾ, 7 ਸੀਟ ਸੋਫੇ ਲਿੱਤੇ ਆ, ਫਰਿੱਜ ਲਿੱਤੀ, ਵਾਸ਼ਿੰਗ ਮਸ਼ੀਨ ਲਿੱਤੀ। ਮੈਂ ਕਿੰਨਾ ਖਰਚਾ ਕਰ ਲਾਂਗਾ? ਮੇਰੇ ਕੋਲ ਇੰਨੇ ਪੈਸੇ ਨਹੀਂ। ਮੈਂ ਉੱਦੇ ਹਾਸੇ ਮਜ਼ਾਕ ਨਾਲ ਪੈਗ ਲਾਉਂਦੇ ਪਏ ਸੀ ਮਾਮੇ ਨਾਲ। ਮੈਂ ਕਿਹਾ, ਮਾਮਾ ਜੀ, ਤੇ 15 ਕੁ ਲੱਖ ਰੁਪਏ ਦੇ ਦਿਓ, ਕਹਿੰਦੀ ਜਗ੍ਹਾ ਲੈਣੀ ਹੈ। ਉਹੀ ਗੱਲ ਦਾ ਇਸ਼ੂ ਬਣਾਇਆ ਹੋਇਆ ਵਾ। ਇਦਾਂ ਦਾ ਕੋਈ ਗੱਲ ਨਹੀਂ ਕਿ ਮੈਂ ਇਹਨਾਂ ਨੂੰ ਕੋਈ ਦਬਾਅ ਨਹੀਂ ਕੀਤਾ ਨਾ ਕੋਈ, ਜਦ ਕਿ ਮੇਰੀ ਇਹਨਾਂ ਨੇ ਰੇਪ ਕੇਸ ਪਵਾ ਕੇ ਧੱਕੇ ਨਾਲ ਮੇਰੇ ਨਾਲ ਵਿਆਹ ਕਰਾਇਆ ਸੀ।
ਅੱਛਾ ਜੀ।
ਠੀਕ ਹੈ ਜੀ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਲਵ ਮੈਰਿਜ ਹੈ।
ਸਰ, ਲਵ ਮੈਰਿਜ ਪਹਿਲਾਂ ਰਿਲੇਸ਼ਨਸ਼ਿਪ ਸੀ, ਠੀਕ ਹੈ ਜੀ। ਅਸੀਂ ਨਾਈਟ ਸਟੇ ਕਰਕੇ ਗਈ ਮੇਰੇ ਨਾਲ।
ਜੀ।
ਅਗਲੇ ਦਿਨ ਜਾ ਕੇ ਇਹਨੇ ਕਮਿਸ਼ਨਰ ਆਫਿਸ ਜਾ ਕੇ ਪੇਸ਼ ਹੋ ਕੇ ਮੇਰੇ ਤੇ ਰੇਪ ਕੇਸ ਦਾ ਪਰਚਾ ਪਾਇਆ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਸੀ ਕਿ ਮੈਨੂੰ ਆਪਣੀ ਸਿਸਟਰ ਦੀ ਮੈਰਿਜ ਕਰ ਲੈਣ ਦੇ, ਮੈਂ ਤੇਰੇ ਨਾਲ ਮੈਰਿਜ ਕਰਾ ਲੂੰਗਾ। ਇਹਨੇ ਮੇਰੇ ਤੇ ਦਬਾਅ ਜ਼ਿਆਦਾ ਪਾਤਾ, ਮੈਂ ਫਿਰ ਇਹਦੇ ਨਾਲ ਮੈਰਿਜ ਕਰਾਈ। ਮਗਰ ਮੈਂ ਮੈਰਿਜ ਕਰਵਾਈ, ਕੋਰਟ ਮੈਰਿਜ ਕਰਵਾਈ ਚੰਡੀਗੜ੍ਹ ਹਾਈ ਕੋਰਟ, ਠੀਕ ਹੈ। ਉਸ ਤੋਂ ਬਾਅਦ ਉਹ ਦਿਨ ਤੇ ਆਹ ਦਿਨ ਹੈ, ਮੈਂ ਪਹਿਲੇ ਦਿਨ ਤੋਂ ਇਹਨੂੰ ਰੈਂਟ ਤੇ, ਕਿਰਾਏ ਤੇ ਰੱਖਿਆ ਹੋਇਆ ਜੀ, ਠੀਕ ਹੈ ਜੀ। ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ ਹੈ, ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ ਹੋਣ ਦਿੱਤੀ, ਗੁੜੀਆਂ ਨੂੰ ਵੀ ਨਹੀਂ ਹੋਣ ਦਿੱਤੀ। ਇਹ ਫਿਰ ਵੀ ਇਹਨਾਂ ਤੇ ਕਹਿੰਦਾ ਖੂਹ ਹੈ, ਖੂਹ ਤੇ ਜਿੰਨਾ ਮਰਜ਼ੀ ਪੈਸਾ ਪਾ ਲਓ, ਖੂਹ ਖੂਹ ਹੀ ਰਹਿਣਾ ਆ।
ਪਰ ਸਰ, ਇੱਕ ਛੋਟਾ ਜਿਹਾ ਕੁਐਸਚਨ ਹੋਰ ਹੈ ਕਿ ਬਿਨਾਂ ਤਲਾਕ ਲਿੱਤੇ ਹੋਏ ਕਿਸੇ ਲੇਡੀਜ਼ ਨਾਲ ਆਪਣੀ ਗਲਤ ਰਿਲੇਸ਼ਨ ਰੱਖ ਸਕਦੇ ਆ?
ਭਾਜੀ, ਮੈਨੂੰ ਲਾਈਵ ਥੋੜਾ ਦੇਖਣਾ, ਮੈਂ ਰਿਲੇਸ਼ਨਸ਼ਿਪ 'ਚ ਕਿ ਮੈਂ ਬੈਠਾ ਪਿਆ ਕੀ ਕਰ ਰਿਹਾ ਵਾਂ, ਠੀਕ ਹੈ ਜੀ। ਕੀ ਪਤਾ ਮੇਰੇ ਕੋਲ ਡੌਗ ਲੈਣ ਆਏ ਆ, ਕੀ ਪਤਾ ਮੇਰੇ ਕੋਲ ਕਿਸ ਚੀਜ਼ ਦੀ ਉਹ ਐਡਵਾਈਸ ਲੈਣ ਆਏ ਆ।
ਨਹੀਂ, ਪਰ ਸਰ, ਮੌਕੇ ਤੇ ਤੁਹਾਨੂੰ ਹੋਟਲ ਦੇ ਵਿੱਚੋਂ ਪਾਇਆ ਗਿਆ ਨਾ?
ਹੋਟਲ 'ਚ ਪਾਇਆ ਗਿਆ ਨਾ।
ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪਾਇਆ ਗਿਆ, ਫਿਰ ਤੁਸੀਂ ਉੱਥੋਂ ਫਰਾਰ ਕਿਉਂ ਹੋਏ?
ਦੌੜੇ ਹੋ ਜੀ।
ਫਰਾਰ ਇਸ ਲਈ ਹੋਇਆ ਵਾਂ ਕਿ ਮੈਂ ਕਿਹਾ ਵੀ ਪਹਿਲਾਂ ਜਿਹੜੀ ਲੇਡੀ ਮੇਰੀ ਫਰੈਂਡ ਆਈ ਮੈਨੂੰ ਮਿਲਣ ਲਈ, ਮੈਂ ਉਹਨੂੰ ਫਿਰ ਮੈਂ ਭੇਜਦਾ ਜਾਂਦਾ ਕਿ ਉਹਦੇ ਤੇ ਜ਼ਿਆਦਾ ਐਲੀਗੇਸ਼ਨ
ਪਰ ਸਰ, ਉਹਨੂੰ ਵੀ ਦੌੜਨ ਦੀ, ਅਗਰ ਸੱਚਾ ਹੁੰਦਾ ਬੰਦਾ ਦੌੜਦਾ ਨਹੀਂ ਹੈਗਾ ਕਦੇ ਵੀ।
ਸਰ ਦੇਖੋ, ਜਦੋਂ ਮੌਕਾ ਸਾਹਮਣਾ ਹੁੰਦਾ ਜਿਹੜਾ ਵੀ ਹੈਗਾ, ਠੀਕ ਹੈ ਜੀ, ਮੈਂ ਭੇਜਤਾ ਆ। ਉਸ ਤੋਂ ਬਾਅਦ ਮੈਂ ਤੁਹਾਡੇ ਅੱਗੇ ਲਾਈਵ ਹੋਇਆ ਵਾ। ਜਿਹੜੀ ਗੱਲ ਕਰਨੀ ਕਰੇ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਤੇ ਹੁਣ ਸਰ, ਤੁਹਾਡਾ ਕੀ ਕਹਿਣਾ ਵਾ ਅੱਗੇ?
ਅੱਗੇ ਜੋ ਬਣਦੀ ਕਾਰਵਾਈ ਕਰਦੇ ਕਰੀ ਜਾਣ, ਕੋਈ ਚੱਕਰ ਨਹੀਂ ਮੈਨੂੰ। ਮੈਂ ਆਪਣੀ ਵਾਈਫ ਨਾਲ ਨਹੀਂ ਰਹਿਣਾ।
ਤੇ ਇਹਦੇ ਵਾਸਤੇ ਤੁਸੀਂ ਕੋਈ ਥਾਣੇ 'ਚ ਕਰੋਗੇ?
ਬਿਲਕੁਲ ਕਰਾਂਗੇ।
ਕੰਪਲੇਂਟ ਵਗੈਰਾ ਜਾਂ ਕੁਛ?
ਕਰਾਂਗੇ ਜੀ, ਬਿਲਕੁਲ ਜੀ।
ਠੀਕ ਹੈ ਜੀ।
ਨਹੀਂ, ਜਿਨ੍ਹਾਂ ਦੇ ਨਾਲ ਤੁਹਾਡਾ ਰਿਲੇਸ਼ਨ ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਵੀ ਇਹ ਵੀ ਵਿਆਹੇ ਹੋਏ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹ ਵਿਆਹੇ ਹੋਏ ਆ।
ਹਾਂਜੀ।
ਠੀਕ ਹੈ ਜੀ, ਦੱਸਿਆ ਆ। ਅਸੀਂ ਫਰੈਂਡ ਸਰਕਲ 'ਚ ਆ। ਠੀਕ ਹੈ, ਬਾਕੀ ਜੋ ਇਹ ਸੋਚਦੀ ਸੋਚੀ ਜਾਵੇ, ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਕੀ ਇਸ ਦੇ ਬਾਰੇ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਪਤਾ, ਜਿਨ੍ਹਾਂ ਵੱਲੋਂ ਜਿੱਦਾਂ ਮੈਰਿਜ ਦੱਸੀ ਜਾ ਰਹੀ ਹੈ ਵੀ ਜਿਹੜੇ ਤੁਹਾਡੇ ਨਾਲ ਰਿਲੇਸ਼ਨਸ਼ਿਪ 'ਚ ਆ, ਉਹਨਾਂ ਵੀ ਵਿਆਹ ਆ?
ਨਹੀਂ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਹੈਗਾ।
ਜੇਕਰ ਕੱਲ੍ਹ ਨੂੰ ਉਹਨਾਂ ਨੂੰ ਪਤਾ ਚੱਲਦਾ, ਫਿਰ ਉਹਦਾ ਮਾਮਲਾ ਕੀ ਸਾਹਮਣੇ ਆਏਗਾ? ਇਸ ਬਾਰੇ ਕੀ ਕਰੋਗੇ?
ਮੈਂ ਜੀ ਉਹਨੂੰ ਅਪਣਾਵਾਂਗਾ ਜੀ।
ਹਾਂਜੀ?
ਮੈਂ ਉਹਨੂੰ ਅਪਣਾਵਾਂਗਾ ਜੀ।
ਅਪਣਾਵਾਂਗੇ ਜੀ। ਇਹ ਇੱਕ ਜਿਹੜਾ ਮਾਮਲੇ ਦੇ ਨਾਲ ਜਿਹੜੀਆਂ ਤਿੰਨ ਜ਼ਿੰਦਗੀਆਂ ਬਰਬਾਦ ਹੋ ਰਹੀਆਂ, ਇਸ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਹੁਣ ਮੈਂ ਜੇ ਤਾਂ ਪਹਿਲਾਂ ਆਪਣਾ ਰਿਲੇਸ਼ਨਸ਼ਿਪ ਦੇ ਵਿੱਚ ਆਪਣੀ ਵਾਈਫ ਨੂੰ ਪ੍ਰੋਪਰ ਹਰ ਚੀਜ਼ ਦੀ ਫੈਸਿਲਿਟੀ ਦਿੱਤੀ, ਸਭ ਕੁਝ ਉਹਨੂੰ ਅੱਛੀ ਤਰੀਕੇ ਰੱਖਿਆ। ਅਗਲੀ ਨਹੀਂ ਰਹਿਣਾ ਚਾਹੁੰਦੀ, ਉਹਦੀ ਮਾਂ ਨਹੀਂ ਰਹਿਣਾ ਚਾਹੁੰਦੀ, ਤੇ ਮੈਂ ਇਕੱਲੀ ਰਵਾਂ ਫਿਰ ਉਹਦੇ ਨਾਲ? ਮੈਂ ਤਾਂ ਨਹੀਂ ਉਹਦਾ ਘਰ ਖਰਾਬ ਕੀਤਾ ਨਾ, ਉਹਦੀ ਮਾਂ ਨੇ ਘਰ ਖਰਾਬ ਕੀਤਾ ਆ। ਅਗਰ ਉਹ ਚੰਗੀ ਹੁੰਦੀ ਤਾਂ ਰਾਤੀ 2:30 ਵਜੇ ਜਿਹੜਾ ਮੇਰੇ ਤੇ ਦਾਤ ਮਾਰੇ ਆ, ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਤੇ ਉਹ ਸਵੇਰੇ ਮਾਰਨਿੰਗ ਗੱਲ ਹੋ ਸਕਦੀ ਕਿ ਤੂੰ ਕੁੜੀ ਨੂੰ ਧੱਕੇ ਮਾਰ ਕੇ ਗਲੀ ਬਾਹਰ ਕੱਢਿਆ।
ਦਿਖਾਈਓ ਸਰ ਵੀਡੀਓ, ਇੱਕ ਮਿੰਟ, ਫੜਿਓ ਮਾਈਕ, ਮੈਂ ਫੜਾਂ।
ਰਹਿਣ ਦੇ।
ਵੀਡੀਓ।
ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਜੀ।
ਦਿਖਾਈਏ।
ਇਹ ਕਹਿੰਦੇ ਕਿ ਮੈਂ ਜਾਨੋਂ ਮਾਰ ਕੇ ਕੱਢਿਆ, ਇਹਨਾਂ ਨੇ ਮੈਨੂੰ ਜਾਨੋਂ ਮਾਰ ਕੇ ਕੱਢਿਆ ਸੀ ਰਾਤੀ 2:30
ਕਰਕੇ ਦਿਖਾ।
ਕਦੋਂ ਦੀ ਗੱਲ ਹੈ ਜੀ ਇਹ? ਕਦੋਂ ਦੀ ਗੱਲ ਆ?
ਅਗਲੇ
ਕਦੋਂ ਦੀ ਗੱਲ ਹੈ ਜੀ?
ਬ੍ਰਾਈਟਨੈਸ।
2023 ਦੀ ਗੱਲ ਹੈ ਜੀ।
ਬ੍ਰਾਈਟਨੈਸ।
ਅਗਲੇ ਮਹੀਨੇ 21 ਤਰੀਕ ਨੂੰ ਇਹ ਕਲੀਅਰ ਬ੍ਰਾਈਟਨੈਸ ਪੂਰੀ ਹੈ ਭਾਜੀ।
Brightness ਵਧਾ ਦਿਓ ਜੀ।
ਇੱਕ ਮਿੰਟ।
ਮੰਨ ਲਓ ਹੱਥ ਦਾ।
ਰਾਤੀ 2:30 ਵਜੇ ਦੀ ਵੀਡੀਓ ਜੀ।
ਕੱਲ ਰਾਤ ਦੀ?
ਕੱਲ ਰਾਤ ਦੀ ਹੁੰਦੀ ਤੇ ਮੇਰੇ ਭਾਈ ਇਹ ਸੱਟਾਂ ਨਾਲ।
ਮੈਂ ਉਹੀ ਪੁੱਛ ਰਿਹਾ ਜੀ, ਤੁਸੀਂ
ਨਹੀਂ, ਇਸ ਸੰਬੰਧੀ ਇਸ ਸੰਬੰਧੀ ਇਸ ਸੰਬੰਧੀ ਤੁਸੀਂ ਕੰਪਲੇਂਟ ਪਾਈ?
ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ ਜੀ। ਬਿਲਕੁਲ ਪਾਈ ਹੈ ਜੀ।
ਕਿਹੜੇ ਥਾਣੇ ਨੂੰ ਪਾਈ ਜੀ?
7 ਨੰਬਰ 'ਚ ਪਾਈ, ਕੋਈ ਸੁਣਵਾਈ ਨਹੀਂ ਹੋਈ ਜੀ।
ਅੱਛਾ ਜੀ।
ਮੇਰੇ ਤੋਂ ਸਾਰੇ ਪ੍ਰੂਫ ਹੈ, ਮੈਂ ਸਾਰਾ ਕੁਝ ਐਪਲੀਕੇਸ਼ਨ ਸਭ ਕੁਝ ਦਿੱਤਾ ਹੋਇਆ।
ਅੱਛਾ, ਇਹ ਇੱਕ ਚੀਜ਼ ਹੋਰ ਅਸੀਂ ਪੁੱਛਣਾ ਚਾਹਾਂਗੇ, ਇਸ ਝਗੜੇ ਦੇ ਮਾਮਲੇ 'ਚ ਜਿਹੜਾ ਹੈਗਾ ਬੱਚੇ ਦੀ ਲਾਈਫ ਖਰਾਬ ਹੋ ਰਹੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਤੇ ਉਹਨਾਂ ਨੂੰ ਦੇਖੋ ਜੀ, ਮੈਨੂੰ ਵੀ ਪਤਾ ਕਿ ਇਹ ਪਹਿਲਾਂ ਡਾਂਸਰ ਪਰਿਵਾਰ ਚੋਂ ਹੈਗੇ, ਸਾਰੇ ਡਾਂਸਿੰਗ ਕਰਦੇ ਹੈਗੇ ਆ, ਠੀਕ ਹੈ, ਨੱਚਣ ਗਾਉਣ ਦਾ ਕੰਮ ਹੈ, ਕੰਜਰਖਾਨਾ ਪਾਣਾ ਕੰਮ ਹੈ ਇਹਨਾਂ ਦਾ।
ਇਹ ਆਪਾਂ ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਦੇਖੀਆਂ ਜੋ ਲਵ ਮੈਰਿਜ ਕਰਵਾਈ?
ਸਰ, ਲਵ ਮੈਰਿਜ ਕਰਾਈ, ਮੇਰੇ ਤੇ ਰੇਪ ਕੇਸ ਪਾਇਆ ਸੀ, ਮੈਨੂੰ ਮਜਬੂਰੀ 'ਚ ਵਿਆਹ ਕਰਾਉਣਾ ਪਿਆ ਜੀ।
ਅੱਛਾ ਜੀ।
ਠੀਕ ਹੈ ਜੀ, ਰਿਲੇਸ਼ਨਸ਼ਿਪ 'ਚ ਰਹਿੰਦੀ ਸੀ ਮੇਰੇ ਨਾਲ, ਠੀਕ ਹੈ ਜੀ, ਟੋਟਲੀ ਨਾਈਟ ਸਟੇ ਕਰਦੀ ਸੀ ਮੇਰੇ ਨਾਲ। ਉਸ ਤੋਂ ਬਾਅਦ ਮਾਰਨਿੰਗ ਜਾ ਕੇ ਮੈਂ ਕਮਿਸ਼ਨਰ ਆਫਿਸ ਜਾ ਕੇ ਮੇਰੇ ਤੇ ਰੇਪ ਕੇਸ ਦਾ ਪਰਚਾ ਪਾਇਆ ਸੀ। ਮੈਂ ਫਿਰ ਵੀ ਇਹਨੂੰ ਅਪਣਾਇਆ, ਇਹਨੂੰ ਇੱਜ਼ਤ ਮਾਨ ਦਿੱਤੀ, ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ, ਮੇਰੇ ਗੁੜੀਆ ਵੀ ਹੋਈ ਹੈ, ਮੈਂ ਹਰ ਇੱਕ ਚੀਜ਼ ਲੈ ਕੇ ਵੀ ਦਿੱਤੀ, ਠੀਕ ਹੈ, ਗੁੜੀਆ ਅੱਛੀ ਤਰੀਕੇ ਨਾਲ ਰੱਖੀ ਹੋਈ, ਚੰਗੇ ਸਕੂਲ 'ਚ।